ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਦੰਗਲ ਪੰਚਾਇਤੀ ਚੋਣਾਂ ਦਾ। ਬੇਗਮਪੁਰਾ ਸ਼ਕਤੀ ਵੈੱਬ ਟੀਵੀ ਨਿਊਜ਼ ਚੈਨਲ ਦੇ ਵਿੱਚ ਤੁਹਾਡਾ ਸਵਾਗਤ। ਜੈ ਭੀਮ, ਜੈ ਭਾਰਤ। ਮੈਂ KS ਨੂਰ। ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਦੰਗਲ ਪੰਚਾਇਤੀ ਚੋਣਾਂ ਦਾ ਪ੍ਰੋਗਰਾਮ ਦੇ ਵਿੱਚ ਪਿੰਡ ਖੋਥੜਾਂ ਦੇ ਨਵੇਂ ਚੁਣੇ ਗਏ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਜੈ ਭੀਮ, ਜੈ ਭਾਰਤ ਜੀ, ਸਤਿ ਸ਼੍ਰੀ ਅਕਾਲ ਜੀ।
ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ ਜੀ।
ਤੇ ਕੀ ਸ਼ੁਭ ਨਾਮ ਹੈ ਜੀ ਆਪਣਾ?
ਅਸ਼ੋਕ ਕੁਮਾਰ ਜੀ।
ਅਸ਼ੋਕ ਕੁਮਾਰ ਜੀ, ਕਿਹੋ ਜਿਹਾ ਫੀਲ ਹੋ ਰਿਹਾ ਤੁਹਾਨੂੰ? ਨੌਜਵਾਨ ਆ ਤੁਸੀਂ ਔਰ ਪਿੰਡ ਦੇ ਨਿਵਾਸੀਆਂ ਨੇ ਤੁਹਾਨੂੰ ਸਰਪੰਚ ਚੁਣ ਕੇ ਲਿਆਂਦਾ ਪਿੰਡ ਦੇ ਵਿੱਚ, ਕਿਹੋ ਜਿਹਾ ਫੀਲ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਫੀਲ ਹੋ ਰਿਹਾ ਜੀ, ਕਿਉਂਕਿ ਜ਼ਿਲ੍ਹੇ ਦਾ ਸਭ ਤੋਂ ਵੱਡਾ ਪਿੰਡ ਹੈ ਖੋਥੜਾਂ, ਅਤੇ ਉਸ ਵਿੱਚ ਕੀ ਆ ਕਿ ਇਹਦਾ ਖੋਥੜਾਂ ਦੀ ਮਤਲਬ ਜਿਹੜਾ ਪੰਚਾਇਤੀ ਚੋਣਾਂ ਆ, ਬਹੁਤ ਜ਼ਿਆਦਾ ਟਫ ਹੁੰਦੀਆਂ ਇਹ। ਇਹਨਾਂ ਨੂੰ ਮਤਲਬ ਸੰਪੰਨ ਕਰਨ ਲਈ ਸਾਡੇ ਜੋ ਵੀ ਸਾਥੀਆਂ ਨੇ, ਪਬਲਿਕ ਨੇ ਸਹਿਯੋਗ ਕੀਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਬਹੁਤ ਵਧੀਆ ਲੱਗ ਰਿਹਾ ਆ, ਕਿਉਂਕਿ ਬਹੁਤ ਵੱਡੇ ਮਾਰਜਨ ਨਾਲ ਇਹਨਾਂ ਲੋਕਾਂ ਨੇ ਮੈਨੂੰ ਭਰੋਸੇ 'ਚ ਲੈ ਕੇ ਮੈਨੂੰ ਅਤੇ ਇਹਦਾ ਸਰਪੰਚ ਦਾ ਅਹੁਦਾ ਨਿਵਾਜਿਆ ਆ। ਬਹੁਤ ਵਧੀਆ ਲੱਗਾ, ਧੰਨਵਾਦ ਹੈ ਸਾਰੇ ਲੋਕਾਂ ਦਾ, ਸਾਰੇ ਵੀਰਾਂ ਦਾ।
ਤੇ ਟੋਟਲ ਆਬਾਦੀ ਆਪਣੇ ਪਿੰਡ ਦੀ ਕਿੰਨੀ ਕੁ ਹੈਗੀ ਹੈ ਜਿਹੜੀ, ਜਿੱਦਾਂ ਆਪਣੇ ਪਿੰਡ ਦੇ ਨਿਵਾਸੀ ਕਿੰਨੇ ਕੁ ਹੈਗੇ ਆ?
ਗੱਲ ਪਿੰਡ ਖੋਥੜਾਂ ਦੀ ਕਰੀਏ ਤਾਂ ਪੋਪੂਲੇਸ਼ਨ ਲਗਭਗ 18 ਤੋਂ 20 ਹਜ਼ਾਰ ਦੇ ਲਗਭਗ ਹੈ।
ਹੈ ਜੀ।
ਹਾਂਜੀ।
ਤੇ ਟੋਟਲ ਵੋਟ ਕਿੰਨੀ ਹੈਗੀ ਹੈ ਪਿੰਡ ਦੀ ਔਰ ਇਹਦੇ ਵਿੱਚ ਤੁਹਾਨੂੰ ਕਿੰਨੀਆਂ ਵੋਟਾਂ ਪ੍ਰਾਪਤ ਹੋਈਆਂ ਜੀ?
ਟੋਟਲ ਵੋਟ ਦੀ ਗੱਲ ਕਰੀਏ ਤਾਂ ਲਗਭਗ 3432 ਵੋਟਾਂ ਟੋਟਲ ਹੈਗੀਆਂ ਸਾਡੇ ਪਿੰਡ ਦੀਆਂ, ਅਤੇ ਜਿਹਦੇ ਵਿੱਚ ਹਾਲੇ ਜਿਹੜੀਆਂ ਨਵੀਆਂ ਵੋਟਾਂ ਕੁਛ ਬਣ ਗਈਆਂ ਨੌਜਵਾਨਾਂ ਦੀਆਂ, 500-600 ਵੋਟ ਉਹ ਵੀ ਹੈਗੀ ਆ, ਉਹ ਲਗਭਗ ਨਵੀਂ ਸੂਚੀ ਵਿੱਚ ਆਵੇਗੀ।
ਠੀਕ ਹੈ ਜੀ,
ਔਰ ਜੇ ਮੇਰੀ ਗੱਲ ਕਰੀਏ ਤਾਂ ਵੋਟਾਂ ਲੋਕਾਂ ਨੇ ਜੋ ਮੈਨੂੰ ਸਹਿਯੋਗ ਦਿੱਤਾ, 1348 ਵੋਟਾਂ ਸਾਨੂੰ ਮਤਲਬ ਮੈਨੂੰ ਪਈਆਂ ਇਸ ਦੰਗਲ ਵਿੱਚ, ਚੋਣਾਂ ਵਿੱਚ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਵਿੱਚ ਕਿੰਨੇ ਕਿੰਨੇ ਉਮੀਦਵਾਰ ਸੀਗੇ ਜਿਹੜੇ ਸਰਪੰਚੀ ਦੀ ਦੌੜ ਵਿੱਚ ਸੀਗੇ ਜੀ?
ਹਾਂਜੀ, ਸਰਪੰਚੀ ਦੌੜ ਵਿੱਚ ਦੋ ਹੀ ਉਮੀਦਵਾਰ ਸੀ, ਇੱਕ ਮੈਂ ਖੁਦ ਅਤੇ ਇੱਕ ਸਾਡੇ ਵਿਰੋਧੀ।
ਦੋਨੇ ਸੀਗੇ।
ਹਾਂਜੀ।
ਤੇ ਤੁਹਾਨੂੰ ਕਿੰਨੀਆਂ ਵੋਟਾਂ ਦੇ ਨਾਲ ਲੀਡ ਮਿਲੀ ਹੈ, ਕਿੰਨੀਆਂ ਵੋਟਾਂ ਦੇ ਨਾਲ ਤੁਸੀਂ ਜੇਤੂ ਰਹੇ ਹੋ ਇਸ ਪੰਚਾਇਤੀ ਚੋਣਾਂ ਦੇ ਵਿੱਚ ਜੀ?
ਮੈਂ ਜੀ ਲਗਭਗ ਆਪਣੇ ਵਿਰੋਧੀ ਉਮੀਦਵਾਰ ਤੋਂ 175 ਵੋਟਾਂ ਦੀ ਲੀਡ 'ਤੇ ਰਿਹਾ ਜੀ, ਜੇਤੂ ਰਿਹਾ।
ਠੀਕ ਹੈ, 175 ਵੋਟਾਂ ਦੇ ਨਾਲ ਤੁਸੀਂ ਜਿੱਤ ਪ੍ਰਾਪਤ ਕੀਤੀ ਹੈ।
ਹਾਂਜੀ, ਬਿਲਕੁਲ ਜੀ।
ਠੀਕ ਹੈ। ਤੇ ਸਰਪੰਚ ਸਾਹਿਬ, ਤੁਸੀਂ ਇਹ ਦੱਸੋ ਕਿ ਜਿਹੜੇ ਹੁਣ ਆਪਣੇ ਨਗਰ ਦੇ ਵਿਕਾਸ ਕਾਰਜ ਨੇ, ਬਹੁਤ ਸਾਰੇ ਕੰਮ ਪਿੰਡ ਦੇ ਵਿੱਚ ਹੋਣ ਵਾਲੇ ਹੁੰਦੇ ਨੇ, ਕੋਈ ਬੁਨਿਆਦੀ ਸਹੂਲਤਾਂ ਤੋਂ ਪਿੰਡਾਂ ਨੂੰ ਚਾਹੀਦੀਆਂ ਨੇ, ਕਿ ਉਹ ਤੁਹਾਡੇ ਹਿਸਾਬ ਦੇ ਨਾਲ, ਤੁਹਾਡੇ ਨਜ਼ਰੀਏ ਨਾਲ ਪਿੰਡ ਨੂੰ ਕਿਹੜੀਆਂ-ਕਿਹੜੀਆਂ ਬੁਨਿਆਦੀ ਸਹੂਲਤਾਂ ਦੀ ਜ਼ਰੂਰਤ ਹੈਗੀ ਆ, ਕਿਹੜੇ ਉਹ ਮੁੱਦੇ ਨੇ ਜਿਹਨਾਂ ਨੂੰ ਲੈ ਕੇ ਤੁਸੀਂ ਵਿੱਚ ਆਏ ਹੋ, ਜਨਤਾ ਦੀ ਕਚਹਿਰੀ ਵਿੱਚ ਉਤਰੇ ਸੀ?
ਦੇਖੋ ਜੀ, ਵਿਕਾਸ ਦੀ ਗੱਲ ਕਰੀਏ ਤਾਂ ਆਲਰੇਡੀ ਪਹਿਲਾਂ ਹੀ ਜਿਹੜੀਆਂ ਪਿਛਲੀਆਂ ਪੰਚਾਇਤਾਂ ਹੈ, ਲਗਭਗ ਬਹੁਤ ਵਧੀਆ ਕੰਮ ਚੱਲ ਰਹੇ ਆ ਔਰ ਮੇਰੀ ਕੋਸ਼ਿਸ਼ ਇਹੀ ਰਹੂਗੀ ਵੀ ਜਿਹੜੇ ਪਿਛਲੇ ਗਲੀਆਂ ਨਾਲੀਆਂ ਦਾ ਵਿਕਾਸ, ਸਟਰੀਟ ਲਾਈਟਾਂ ਅਤੇ ਇਹੀ ਜਿਹੜਾ ਚੱਲ ਰਿਹਾ ਕੰਮ, ਉਹਨਾਂ ਨੂੰ ਅੱਗੇ ਲੈ ਕੇ ਜਾਣਾ। ਔਨ ਮੇਨ ਮੁੱਦੇ ਸਾਡੇ ਇੱਕ ਜਿਹੜਾ ਹੈਗਾ ਆ, ਪਿੰਡ ਦੇ ਦੋਨਾਂ ਪਿੰਡਾਂ ਦੇ ਵਿਚਕਾਰ ਸਾਡਾ ਇੱਕ ਛੱਪੜ ਆ ਬਹੁਤ ਵੱਡਾ।
ਠੀਕ ਹੈ।
ਅਤੇ ਉਹ ਛੱਪੜ ਦਾ ਜਿਹੜਾ ਪਾਣੀ ਆ, ਉਹ ਜ਼ਿਆਦਾਤਰ ਆਬਾਦੀ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਆ, ਪੀਣ ਵਾਲੇ ਪਾਣੀ ਦਾ ਨੁਕਸਾਨ ਹੋ ਰਿਹਾ ਜ਼ਿਆਦਾ। ਕੋਸ਼ਿਸ਼ ਸਾਡੀ ਇਹੀ ਰਹੂਗੀ ਵੀ ਜਿਹੜਾ ਮੇਨ ਮੁੱਦਾ ਸਾਡਾ ਛੱਪੜ ਦਾ ਆ, ਛੱਪੜ ਨੂੰ ਕਿਸੇ ਤਰੀਕਾ ਐਡਮਿਨਿਸਟ੍ਰੇਸ਼ਨ ਤੱਕ ਪਹੁੰਚ ਕਰਕੇ ਵੱਡੇ ਉੱਪਰ ਤੱਕ ਵੀ ਉਹਨੂੰ ਛੱਪੜ ਦਾ ਹੱਲ ਕਰਕੇ ਅਸੀਂ ਉਹਨੂੰ ਕਿਤੇ ਬਾਹਰ ਪਿੰਡ ਤੋਂ ਦੂਰ ਕਰ ਸਕੀਏ।
ਹੂੰ ਹੂੰ ਠੀਕ ਹੈ। ਤੁਹਾਨੂੰ ਲੱਗਦਾ ਕਿ ਜਿੱਦਾਂ ਹੁਣ ਬਹੁਤ ਵੱਡੀ ਆਬਾਦੀ ਵਾਲਾ ਪਿੰਡ ਹੈ ਖੋਥੜਾਂ ਔਰ ਫਗਵਾੜਾ ਸ਼ਹਿਰ ਵੀ ਨਾਲ ਲੱਗਦਾ ਹੈ, ਕੋਈ ਸੀਵਰੇਜ ਵਗੈਰਾ ਜਾਂ ਕੋਈ ਹੋਰ ਇਸ ਤੋਂ ਵਧੀਆ ਸਹੂਲਤਾਂ ਦੀ ਤੁਸੀਂ ਜਨਤਾ ਨੂੰ ਮੁਹੱਈਆ ਕਰਾਓਗੇ?
ਬਿਲਕੁਲ ਜੀ। ਬਿਲਕੁਲ ਜੀ, ਕਿਉਂਕਿ ਅੱਜ ਕੱਲ੍ਹ ਜਿਹੜੇ ਹੈਗੇ ਆ ਜ਼ਿਆਦਾਤਰ ਜਿਹੜੇ ਸਟਰੀਟ ਬਣ ਰਹੀ ਹੈ, ਗਲੀਆਂ ਬਣ ਰਹੀਆਂ, ਨਾਲੀਆਂ ਬਣ ਰਹੀਆਂ, ਪੱਕੀਆਂ ਬਣ ਰਹੀਆਂ ਆ, ਇੰਟਰਲੋਕ ਲੱਗ ਰਹੇ ਆ ਔਰ ਆਪਣੀ ਕੰਕਰੀਟ ਦੀ ਬਣ ਰਹੀ ਹੈ। ਉਹਦੇ ਵਿੱਚ ਕੋਸ਼ਿਸ਼ ਸਾਡੀ ਇਹੀ ਰਹੂਗੀ ਵੀ ਵੱਧ ਤੋਂ ਵੱਧ ਸੀਵਰੇਜ ਦੇ ਨਾਲ ਲਿੰਕ ਕਰਕੇ ਔਰ ਵੱਡੀਆਂ ਗਲੀਆਂ ਵਿੱਚ ਸੀਵਰੇਜ ਪਾ ਕੇ ਇਹਨੂੰ ਅਸੀਂ ਪਾਣੀ ਦਾ ਜਿਹੜਾ ਨਿਕਾਸ ਹੈ ਉਹ ਬਾਹਰ ਕਰ ਸਕੀਏ।
ਠੀਕ ਹੈ।
ਹਾਂਜੀ।
ਤੇ ਇਸ ਤੋਂ ਇਲਾਵਾ ਕਿ ਨੌਜਵਾਨਾਂ ਦੇ ਲਈ ਤੁਸੀਂ ਜਿੱਦਾਂ ਖੁਦ ਵੀ ਤੁਸੀਂ ਨੌਜਵਾਨ ਹੋ ਤੇ ਅਜੋਕੇ ਸਮੇਂ ਦੇ ਵਿੱਚ ਨਸ਼ੇ ਦੀ ਬੜੀ ਭਰਮਾਰ ਹੈ, ਤੇ ਸਮਾਜ ਵਿੱਚੋਂ ਨਸ਼ੇ ਨੂੰ ਦੂਰ ਕਰਨ ਦੇ ਲਈ ਕੁਝ ਉਪਰਾਲੇ ਵੀ ਤੁਸੀਂ ਕਰੋਗੇ?
ਬਿਲਕੁਲ ਜੀ, ਲਗਭਗ ਪਿਛਲੇ ਕੱਲ੍ਹ ਤੋਂ ਪਰਸੋਂ ਤੱਕ ਲਗਭਗ 4 ਮੈਂ ਇੰਟਰਵਿਊ ਦੇ ਚੁੱਕਾ ਹਾਂ, ਜਿਹਦੇ ਵਿੱਚ ਪਹਿਲ ਦੇ ਆਧਾਰ 'ਤੇ ਮੈਂ ਨਸ਼ੇ ਦੇ ਖਿਲਾਫ ਹੀ ਬੋਲਿਆ ਹਾਂ, ਕਿਉਂਕਿ ਆਲਰੇਡੀ ਅਸੀਂ ਜਿੰਮ ਵੀ ਸਾਡੇ ਚੱਲ ਰਹੇ ਆ, ਲਗਭਗ 4 ਜਿੰਮ ਪਿੰਡ 'ਚ ਚੱਲ ਰਹੇ ਆ ਅਤੇ ਲੜਕਿਆਂ ਦੀ, ਨੌਜਵਾਨਾਂ ਦੀ ਡਿਮਾਂਡ ਵੀ ਆ ਸਾਨੂੰ ਲਗਭਗ ਇੱਕ ਜਿੰਮ ਜਿਹੜਾ ਹੋਰ ਆ ਉੱਥੇ ਜਿੱਥੇ ਜ਼ਰੂਰਤ ਸੀਗੀ, ਆਬਾਦੀ ਜ਼ਿਆਦਾ ਆ, ਅਤੇ ਉਹ ਵੀ ਅਸੀਂ ਪਹਿਲ ਦੇ ਆਧਾਰ 'ਤੇ ਬਣਾਵਾਂਗੇ।
ਹੂੰ ਹੂੰ ਠੀਕ ਹੈ। ਠੀਕ ਹੈ ਜੀ।
ਔਰ ਨਸ਼ਿਆਂ ਦਾ ਜਿਹੜਾ ਕੋਹੜ ਆ, ਸਾਡੀ ਲਗਭਗ ਨੌਜਵਾਨਾਂ ਨੂੰ ਜ਼ਿਆਦਾਤਰ ਗਲਤ ਪਾਸੇ ਲਿਜਾ ਰਹੇ ਆ ਇਹ ਕੁਛ ਸ਼ਰਾਰਤੀ ਅਨਸਰ ਜਿਹੜੇ ਆ, ਅਸੀਂ ਉਹਨਾਂ ਨੂੰ ਖਤਮ ਕਰਨ ਲਈ ਪਿੰਡ ਵਿੱਚੋਂ ਕੁਛ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਸਾਫ਼ ਸੁਥਰਾ ਪਿੰਡ ਨੂੰ ਅਕਸ ਦੇਣ ਦੀ ਕੋਸ਼ਿਸ਼ ਕਰਾਂਗੇ।
ਹੂੰ ਬਣਾਉਣ ਦੀ ਕੋਸ਼ਿਸ਼ ਕਰੋਗੇ।
ਬਿਲਕੁਲ ਜੀ।
ਤੇ ਨਸ਼ੇ ਨੂੰ ਖਤਮ ਕਰਨ ਦੇ ਲਈ ਕਿਹੜੇ ਕਿਹੜੇ ਉਪਰਾਲੇ ਕਰੋਗੇ, ਕਿੱਥੇ ਤੱਕ ਪਹੁੰਚ ਕਰੋਗੇ ਤੁਸੀਂ?
ਨਸ਼ੇ ਨੂੰ ਪਹਿਲੀ ਗੱਲ ਤਾਂ ਪਿੰਡ ਵਿੱਚ ਲੋਕਾਂ ਨੂੰ ਅਵੇਅਰਨੈਸ ਕਰਾਂਗੇ, ਲੋਕਾਂ ਨੂੰ ਜਾਗਰੂਕ ਕਰਕੇ, ਕਿਉਂਕਿ ਨਸ਼ੇ ਦੇ ਜਿਹੜੇ ਹੈਗੇ ਆ ਸਾਡੀ ਲਗਭਗ 20 ਤੋਂ 25 ਸਾਲ, 15 ਤੋਂ 18 ਸਾਲ ਜਿਹੜੇ ਨੌਜਵਾਨ ਜ਼ਿਆਦਾ ਗੁੰਮਰਾਹ ਹੋ ਰਹੇ ਆ।
ਹੂੰ ਹੂੰ ਹਾਂਜੀ।
ਅਤੇ ਕੋਸ਼ਿਸ਼ ਕਰਾਂਗੇ ਪਿੰਡ ਵਿੱਚ ਲੋਕਾਂ ਨੂੰ ਥਾਂ ਥਾਂ ਅਸੀਂ ਕੈਂਪ ਲਾਵਾਂਗੇ, ਕੈਂਪ ਲਾ ਕੇ ਲੋਕਾਂ ਨੂੰ ਸਮਝਾਵਾਂਗੇ, ਨੁਕਸਾਨ ਬਾਰੇ ਦੱਸਾਂਗੇ ਔਰ ਕੋਸ਼ਿਸ਼ ਪਈ ਦਾ ਜਿਹੜੇ ਨਸ਼ਾ ਵੇਚਣ ਵਾਲੇ ਵੱਡੇ ਗਲਤ ਅਨਸਰ ਨੇ, ਉੱਪਰ ਤੱਕ ਪਹੁੰਚ ਕਰਕੇ ਉਹਨਾਂ ਨੂੰ ਵੀ ਨੱਥ ਪਾਈ ਜਾਊਗੀ।
ਹੂੰ ਹੂੰ ਤੇ ਇਸ ਤੋਂ ਹਟ ਕੇ ਜਿੱਦਾਂ ਹੁਣ ਉਹ ਸਮਾਜ ਦੇ ਵਿੱਚ ਭਰੂਣ ਹੱਤਿਆ ਦੀ ਬਹੁਤ ਭਰਮਾਰ ਹੋ ਚੁੱਕੀ ਹੈ, ਭਰੂਣ ਹੱਤਿਆ ਬਹੁਤ ਹੈ, ਤੇ ਇਹਦੇ ਬਾਰੇ ਵਿੱਚ ਕੁਛ?
ਇਹਦੇ ਵਿੱਚ ਇੱਦਾਂ ਹੈ ਜੋ ਆਲਰੇਡੀ ਅਸੀਂ ਪਹਿਲਾਂ ਤੋਂ ਹੀ ਲਗਭਗ ਪਿਛਲੇ 20 ਸਾਲਾਂ ਤੋਂ ਸਮਾਜਿਕ ਕੰਮਾਂ 'ਚ ਜੁੜੇ ਹੋਏ ਹਾਂ ਅਸੀਂ, ਔਰ ਸਾਡੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ ਸਾਰੀ। ਅਤੇ ਇਹਦੇ ਵਿੱਚ ਕੀ ਆ, ਜਿਹੜੇ ਇਹ ਜ਼ਿਆਦਾਤਰ ਲੋਕਾਂ ਨੂੰ ਅਸੀਂ ਪਹਿਲਾਂ ਤੋਂ ਹੀ ਸਮਝਾਉਂਦੇ ਆ ਰਹੇ ਹਾਂ, ਦੱਸ ਰਹੇ ਹਾਂ ਵੀ ਜੋ ਵੀ ਸਮਾਜ ਦੇ ਕੋਹੜ ਆ ਜਿਹੜੇ ਲੱਗੇ ਹੋਏ ਸਾਨੂੰ, ਭਰੂਣ ਹੱਤਿਆ ਦਾ ਕੋਹੜ ਆ, ਇਹ ਲੋਕਾਂ ਦੇ ਜਿਹੜੀ ਜਾਗਰੂਕ ਕਰਕੇ ਲੋਕਾਂ ਨੂੰ ਸਮਝਾਵਾਂ, ਕਿਉਂਕਿ ਲਗਭਗ ਸਾਡੇ ਪਿੰਡ ਦੇ ਜਿਹੜੀ ਹੈਗੀ ਆ 100 ਚੋਂ 90 ਲੜਕੇ ਲਗਭਗ ਬਰਾਬਰ ਹੀ ਆ। ਸਾਡੇ ਪਿੰਡ ਦਾ ਅਕਸ ਇਸ ਵਜ੍ਹਾ ਨਾਲ ਬਹੁਤ ਵਧੀਆ ਆ ਅਤੇ ਕੋਸ਼ਿਸ਼ ਕਰਾਂਗੇ ਜਿਹੜਾ ਥੋੜ੍ਹਾ ਬਹੁਤ ਲੋਕਾਂ ਦੇ ਕੁਝ ਗਲਤ ਚੱਲ ਵੀ ਰਹੇ ਆ, ਉਹਨਾਂ ਨੂੰ ਵੀ ਜਾਗਰੂਕ ਕਰਕੇ ਇਸ ਬਾਰੇ ਸਮਝਾਵਾਂਗੇ, ਔਰ ਜਿਹੜੀ ਇਹ ਭਰੂਣ ਹੱਤਿਆ ਕਰ ਰਹੇ ਆ ਲੋਕੀ, ਕਰਵਾ ਰਹੇ ਆ, ਬਾਕੀ ਜੋ ਵੀ ਆ ਉਹਨਾਂ ਨੂੰ ਵੀ ਅਸੀਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ।
ਕੋਸ਼ਿਸ਼ ਕਰੋਗੇ। ਤੇ ਜਿਹੜੀ ਹੁਣ ਤੁਸੀਂ ਇਹ ਚੋਣ ਜਿੱਤੀ ਹੈ, ਕਿ ਕਿਸੇ ਪਾਰਟੀ ਵੱਲੋਂ ਜਿੱਤੀ ਹੈ ਜਾਂ ਆਜ਼ਾਦ ਜਿੱਤੀ ਹੈ? ਜੇ ਆਜ਼ਾਦ ਜਿੱਤੀ ਹੈ ਤੇ ਫਿਰ ਕਿਸੇ ਪਾਰਟੀ ਵਿੱਚ ਪਿੰਡ ਦੇ ਸਰਬਪੱਖੀ ਵਿਕਾਸ ਲਈ ਕੋਈ ਰਲੇਵਾ ਭਵਿੱਖ ਦੇ ਵਿੱਚ ਕੋਈ ਸੋਚ ਐਸੀ ਹੈਗੀ ਤੁਹਾਡੀ?
ਬਿਲਕੁਲ ਜੀ, ਜਿਹੜਾ ਇਹ ਚੋਣ ਲੜੀ ਆ, ਇਹ ਨਿਰਪੱਖ ਆਜ਼ਾਦ ਤੌਰ 'ਤੇ ਲੜੀ ਆ, ਕਿਉਂਕਿ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲੇ ਹਾਂ ਅਸੀਂ। ਠੀਕ ਆ, ਹਰੇਕ ਪਰਸਨ ਜੋ ਵੀ ਹੁੰਦਾ ਕਿਸੇ ਨਾ ਕਿਸੇ ਪਾਰਟੀ ਨੂੰ ਬਿਲੋਂਗ ਜ਼ਰੂਰ ਕਰਦਾ ਆ, ਅਤੇ ਮੈਂ ਖੁਦ ਕਰਦਾ ਆ, ਕਿਉਂਕਿ ਮੈਂ ਬਹੁਜਨ ਸਮਾਜ ਪਾਰਟੀ ਨੂੰ ਬਾਬਾ ਸਾਹਿਬ ਦੀ ਸੋਚ 'ਤੇ ਚੱਲਣ ਵਾਲੇ ਅਸੀਂ ਇਨਸਾਨ ਮਿਸ਼ਨ ਵੀ ਬੰਦੇ ਹਾਂ। ਔਰ ਜਿਹੜੇ ਵੀ ਕਿਉਂਕਿ ਜਿਹੜੇ ਪਿੰਡ ਦੇ ਇਲੈਕਸ਼ਨ ਆ, ਪਿੰਡ ਦੇ ਇਲੈਕਸ਼ਨ ਅਸੀਂ ਬਿਲਕੁਲ ਬਰਾਬਰਤਾ ਨਾਲ ਸਾਰੇ ਜ਼ਿਮੀਂਦਾਰ ਭਾਈਚਾਰੇ ਨਾਲ ਲੈ ਕੇ ਚੱਲੇ ਹਾਂ, ਉਹ ਸਾਰਿਆਂ ਨਾਲ ਲੈ ਕੇ ਚੱਲ ਕੇ ਅਸੀਂ ਇਹ ਇਲੈਕਸ਼ਨ ਲੜਿਆ ਔਰ ਜਿੱਤ ਪ੍ਰਾਪਤ ਕੀਤੀ ਹੈ।
ਇਹ ਪ੍ਰਾਪਤ ਕੀਤੀ ਹੈ। ਤੇ ਬਹੁਤ ਬਹੁਤ ਧੰਨਵਾਦ ਜੀ ਸਾਡੇ ਪਿੰਡ ਖੋਥੜਾਂ ਦੇ ਸਰਪੰਚ ਸਾਹਿਬ, ਜਿਨ੍ਹਾਂ ਨੂੰ ਕਾਫੀ ਵੱਡੀ ਲੀਡ ਦੇ ਨਾਲ ਪੰਚਾਇਤੀ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਹੋਈ ਹੈ। ਤੇ ਮੈਂ ਕੁਝ ਆਡੀਅੰਸ, ਕੁਝ ਪਿੰਡ ਵਾਸੀ ਇੱਥੇ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵਿੱਚ ਇੱਕ ਬਹੁਤ ਹੀ ਉੱਘੀ ਸ਼ਖਸੀਅਤ ਹੈ, ਸਰਪੰਚ, ਸਾਬਕਾ ਸਰਪੰਚ ਕਮਲਜੀਤ ਜੀ ਸਾਡੇ ਵਿੱਚ ਖੜੇ ਨੇ। ਬਹੁਤ ਦੇਣ ਹੈ ਸਮਾਜ ਨੂੰ ਉਹਨਾਂ ਦੀ, ਕੁਝ ਉਹਨਾਂ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ ਜੀ।
ਜੈ ਭੀਮ ਜੀ। ਜਿਵੇਂ ਕਿ ਸਰਪੰਚ ਸਾਹਿਬ ਨੌਜਵਾਨ ਨੇ, ਚੋਣ ਜਿੱਤ ਕੇ ਆਏ ਨੇ ਆਪਣੇ ਵਿੱਚ, ਤੇ ਤੁਸੀਂ ਕੀ ਆਸ ਰੱਖਦੇ ਹੋ ਭਵਿੱਖ ਦੇ ਵਿੱਚ ਪਿੰਡ ਦੀ ਬਿਹਤਰੀ ਲਈ, ਸਰਬਪੱਖੀ ਵਿਕਾਸ ਲਈ ਕੀ ਆਸ ਰੱਖਦੇ ਹੋ ਉਹਨਾਂ ਤੋਂ?
ਸਰ ਜੀ, ਗੱਲ ਇਸ ਤਰ੍ਹਾਂ ਵੀ ਨੌਜਵਾਨ ਸਾਥੀ ਅਸ਼ੋਕ ਕੁਮਾਰ ਜੀ, ਜਿਹੜੇ ਇਸ ਪਿੰਡ ਖੋਥੜਾਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਇੱਕ ਬਹੁਤ ਵੱਡਾ ਪਿੰਡ ਹੈ, ਔਰ ਉੱਥੋਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ, ਹਰ ਵਰਗ ਦੇ ਲੋਕਾਂ ਨੇ ਮਾਨਯੋਗ ਅਸ਼ੋਕ ਕੁਮਾਰ ਜੀ ਨੂੰ ਸਰਪੰਚ ਬਣਾਉਣ ਵਾਸਤੇ ਸਹਿਯੋਗ ਕੀਤਾ। ਔਰ ਖਾਸੀਅਤ ਉਹਨਾਂ ਦੇ ਵਿੱਚ ਇਹ ਹੈ ਕਿ ਲਗਭਗ ਪਿਛਲੇ 20 ਸਾਲਾਂ ਤੋਂ ਜਿੱਥੇ ਉਹ ਸ਼੍ਰੀ ਗੁਰੂ ਰਵਿਦਾਸ ਧਰਮ ਅਸਥਾਨ ਪ੍ਰਬੰਧਕ ਕਮੇਟੀ ਰਜਿਸਟਰਡ ਖੋਥੜਾਂ ਉਹਦੇ ਪ੍ਰੈਜ਼ੀਡੈਂਟ ਨੇ, ਮੌਜੂਦਾ ਪ੍ਰੈਜ਼ੀਡੈਂਟ, ਔਰ ਨਾਲ ਦੀ ਨਾਲ ਜਿਸ ਪਾਰਕ ਦੇ ਵਿੱਚ ਆਪਾਂ ਖੜੇ ਹਾਂ, ਇੱਕ ਵੱਡਾ park Doctor Ambedkar Sports and Welfare Club, ਉਹਦੇ ਵੀ ਉਹ ਪ੍ਰੈਜ਼ੀਡੈਂਟ ਨੇ। ਤੇ ਇਹ ਤੀਜੀ ਅਹਿਮ ਜ਼ਿੰਮੇਵਾਰੀ ਜਿਹੜੀ ਆ, ਕਿਉਂਕਿ ਪਿਛਲੇ ਲਗਭਗ 20 ਸਾਲਾਂ ਤੋਂ ਸਮਾਜਿਕ ਖੇਤਰ ਦੇ ਅੰਦਰ, ਧਾਰਮਿਕ ਖੇਤਰ ਦੇ ਅੰਦਰ ਇਸ ਨੌਜਵਾਨ ਸਾਥੀ ਦੀਆਂ ਪ੍ਰਾਪਤੀਆਂ ਨੂੰ ਦੇਖਦਿਆਂ ਹੋਇਆਂ ਇੱਕ ਲਾਇਕ ਉਮੀਦਵਾਰ ਪਿੰਡ ਦੇ ਲੋਕਾਂ ਨੇ ਜਿਹੜਾ ਹਰ ਪੱਖ ਤੋਂ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ ਆਸ ਔਰ ਉਮੀਦ ਰੱਖੀ ਹੈ, ਔਰ ਉਹਨਾਂ ਨੂੰ ਇਹ ਨੌਜਵਾਨ ਸਰਪੰਚ ਚੁਣਿਆ, ਜਿਨ੍ਹਾਂ ਦੇ ਵਿੱਚ ਪਿੰਡ ਦੇ ਲੋਕਾਂ ਨੇ ਬੜੀਆਂ ਵੱਡੀਆਂ ਆਸਾਂ ਉਮੀਦਾਂ ਰੱਖੀਆਂ। ਔਰ ਅਸੀਂ ਖੁਦ ਇਹਨਾਂ ਦੀ ਇਲੈਕਸ਼ਨ ਕੈਂਪੇਨ ਦੇ ਵਿੱਚ ਲਗਾਤਾਰ 10-15 ਦਿਨ ਚੱਲਦੇ ਰਹੇ ਹਾਂ, ਔਰ ਰਹੀ ਗੱਲ ਕਿ ਇਲੈਕਸ਼ਨ ਜਿੱਤਣ ਤੋਂ ਬਾਅਦ ਕੱਲ੍ਹ ਹੀ ਉਹਨਾਂ ਨੇ ਆਪਣੀ ਜਿਹੜੀ ਸਭ ਤੋਂ ਪਹਿਲੀ ਪਹਿਲ ਕਦਮੀ ਹੈ, ਉਹ ਐਜੂਕੇਸ਼ਨ ਤੋਂ ਕੀਤੀ ਹੈ। ਪਿੰਡ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਔਰ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਬੱਚਿਆਂ ਦਾ ਮੂੰਹ ਮਿੱਠਾ ਕਰਵਾਉਣ ਵਾਸਤੇ, ਔਰ ਉੱਥੇ ਜਿਹੜੀਆਂ ਘਾਟਾਂ ਸੀ, ਜ਼ਰੂਰਤਾਂ ਸੀ, ਉਹ ਸਾਰੀ ਪੰਚਾਇਤ ਨੂੰ ਨਾਲ ਲੈ ਕੇ ਗਏ ਆ, ਇਲੈਕਟਡ ਮੈਂਬਰਾਂ ਨੂੰ ਨਾਲ ਲੈ ਕੇ ਗਏ ਆ। ਤੇ ਉੱਥੇ ਉਹਨਾਂ ਨੇ ਦੇਖਿਆ ਕਿ ਐਜੂਕੇਸ਼ਨ ਜਦੋਂ ਮਨੁੱਖ, ਕਿਉਂਕਿ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਸਤਿਗੁਰੂ ਨਾਨਕ ਦੇਵ ਜੀ ਦਾ ਮੈਸੇਜ ਕਿ ਫੈਲੇ ਵਿੱਦਿਆ ਚਾਨਣ ਹੋਏ, ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਮੈਸੇਜ ਕਿ ਮਾਧੋ ਵਿੱਦਿਆ ਹਿਤਕੀਨ ਵਿਵੇਕ ਦੀਪ ਅਲੀਨ ਮਲੀਨ, ਔਰ ਇਸੇ ਤਰ੍ਹਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਐਜੂਕੇਟ, ਆਰਗੇਨਾਈਜ਼, ਐਜੀਟੇਟ ਵਾਲੇ ਮਿਸ਼ਨ ਨੂੰ ਇਹ ਜਿਹੜੇ ਸਾਡੇ ਸਰਪੰਚ ਸਾਹਿਬ ਆ, ਇਹ ਉਮੀਦ ਹੈ ਸਾਨੂੰ, ਅਸੀਂ ਪਿੰਡ ਦੇ ਲੋਕ ਪੂਰੀ ਤਰ੍ਹਾਂ ਉਹਨਾਂ ਤੇ ਭਰੋਸਾ, ਆਸ ਔਰ ਉਮੀਦ ਰੱਖਦੇ ਹਾਂ ਕਿ ਇਹਨਾਂ ਬੁਨਿਆਦੀ ਜ਼ਰੂਰਤਾਂ ਵੱਲ ਧਿਆਨ ਦੇ ਕੇ ਪਿੰਡ ਨੂੰ ਇੱਕ ਮਾਡਲ ਪਿੰਡ ਬਣਾਉਣ ਵੱਲ ਜ਼ਰੂਰ ਧਿਆਨ ਦੇਣਗੇ।
ਜਿਵੇਂ ਕਿ ਬਾਬਾ ਸਾਹਿਬ ਦਾ ਮਿਸ਼ਨ, ਤੁਸੀਂ ਵੀ ਮਿਸ਼ਨ ਨਹੀਂ ਹੋ, ਬਾਬਾ ਸਾਹਿਬ ਦੀ ਸੋਚ ਹੈ, ਬਾਬਾ ਸਾਹਿਬ ਦਾ ਸੰਦੇਸ਼ ਹੈ, ਪੜ੍ਹੋ, ਜੁੜੋ, ਸੰਘਰਸ਼ ਕਰੋ। ਕਿ ਕੁਝ ਜਿਹੜੇ ਉਹ ਪਹਿਲੂ ਨੇ ਬਾਬਾ ਸਾਹਿਬ ਜਿਹੜੇ ਸਾਡੇ ਲਈ ਉਹ ਸੋਚ ਛੱਡ ਕੇ ਗਏ ਨੇ, ਕੁਝ ਉਹਨਾਂ ਨੂੰ ਵੀ ਅੱਗੇ ਲੈ ਕੇ ਚੱਲਣਗੇ?
ਬਿਲਕੁਲ ਜੀ, ਇਹ ਮਾਨਯੋਗ ਅਸ਼ੋਕ ਕੁਮਾਰ ਜੀ ਔਰ ਉਹਨਾਂ ਦੀ ਪੂਰੀ ਟੀਮ ਜਿਹੜੀ ਹੈ, ਪਹਿਲਾਂ ਤੋਂ ਇਹ ਸਾਥੀ ਮਿਸ਼ਨ ਦੇ ਨਾਲ ਜੁੜੇ ਹੋਏ ਸਾਥੀ ਹੈ। ਜਿੱਥੇ ਸਾਡੇ ਪਿੰਡ ਦੇ ਵਿੱਚ ਲਗਭਗ 4 ਪਾਰਕ ਹੈ, ਔਰ ਇੱਕ ਪਾਰਕ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਹੈ, ਇੱਕ ਪਾਰਕ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਮ ਤੇ ਹੈ, ਔਰ 2 ਪਾਰਕ ਜਿਹੜੇ ਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਤੇ ਹੈ। ਔਰ ਕੋਸ਼ਿਸ਼ ਰਹੇਗੀ, ਕਿਉਂਕਿ ਪਹਿਲਾਂ ਤੋਂ ਮਿਸ਼ਨ ਨਾਲ ਜੁੜੇ ਹੋਏ ਸਾਥੀ ਹੈ, ਜਿੱਥੇ ਨੌਜਵਾਨੀ ਨੂੰ ਨਸ਼ਿਆਂ ਤੋਂ ਰਹਿਤ ਰੱਖਣ ਵਾਸਤੇ ਪਿੰਡ ਨੂੰ ਜਾਤ ਪਾਤ ਔਰ ਧੜੇਬੰਦੀ ਤੋਂ ਉੱਪਰ ਉੱਠ ਕੇ, ਕਿਉਂਕਿ ਸਰਪੰਚ ਸਾਹਿਬ ਜੀ ਦਾ ਸਹਿਯੋਗ ਹਰ ਵਰਗ ਦੇ ਲੋਕਾਂ ਨੇ ਕੀਤਾ। ਇੱਥੋਂ ਤੱਕ ਕਿ ਸਾਡੇ ਨਾਲ ਇੱਕ ਕੈਂਡੀਡੇਟ ਜਿਹੜਾ ਸਮੁੱਚੇ ਭਾਈਚਾਰੇ ਨੇ, ਜ਼ਿਮੀਂਦਾਰ ਭਾਈਚਾਰੇ ਨੇ ਸਾਨੂੰ ਐਸਸੀ ਕੈਟਾਗਰੀ ਦੇ ਵਿੱਚੋਂ ਕਿਹਾ ਕਿ ਤੁਸੀਂ ਦਿਓ, ਅਸੀਂ ਉਹਨੂੰ ਵੋਟਾਂ ਪਾਵਾਂਗੇ। ਸਰਪੰਚ ਸਾਹਿਬ ਦੀ ਨੂੰ ਵੀ ਉਹਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਈਆਂ, ਔਰ ਅਸੀਂ ਪਿੰਡ ਵਾਸੀ ਉਹਨਾਂ ਤੋਂ ਪੂਰਨ ਸਹਿਯੋਗ ਰੱਖਦੇ ਹਾਂ ਕਿ ਮਹਾਨ ਰਹਿਬਰਾਂ ਦਾ ਮਿਸ਼ਨ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਮਿਸ਼ਨ ਨੂੰ ਮੰਜ਼ਿਲ ਤੱਕ ਲਿਜਾਣ ਵਾਸਤੇ ਵੀ ਨਾਲ ਦੀ ਨਾਲ ਉੱਦਮ ਉਪਰਾਲੇ ਜਾਰੀ ਰੱਖਣਗੇ।
ਜਾਰੀ ਰੱਖਣਗੇ। ਬਹੁਤ ਬਹੁਤ ਧੰਨਵਾਦ ਕਮਲਜੀਤ ਜੀ। ਮੈਂ ਹੁਣ ਗੱਲ ਹੋਰ ਕਰ ਲੈਣਾ, ਇੱਧਰ ਪਿੰਡ ਦੇ ਵਾਸੀ ਹੋਰ ਵੀ ਖੜੇ ਨੇ। ਸਤਿ ਸ਼੍ਰੀ ਅਕਾਲ, ਜੈ ਭੀਮ ਜੈ ਭਾਰਤ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੋਮਨਾਥ ਹੈ ਜੀ।
ਸੋਮਨਾਥ ਜੀ, ਤੁਹਾਡੇ ਹਿਸਾਬ ਨਾਲ ਪਿੰਡ ਦੇ ਵਿੱਚ ਕਿਹੜੀਆਂ ਬੁਨਿਆਦੀ ਸਹੂਲਤਾਂ ਦੀ ਘਾਟ ਹੈ ਜਿਨ੍ਹਾਂ ਨੂੰ ਅਸ਼ੋਕ ਕੁਮਾਰ ਜੀ ਤੋਂ ਤੁਸੀਂ ਆਸ ਰੱਖਦੇ ਹੋ ਕਿ ਉਹ ਪੂਰੀਆਂ ਕਰਨਗੇ?
ਦੇਖੋ ਜੀ, ਪਹਿਲਾਂ ਤਾਂ ਕੋਈ ਘਾਟ ਜਿਹੜੀਆਂ ਸੀਗੀਆਂ ਸਾਰੀਆਂ ਪੂਰੀਆਂ ਹੋ ਰਹੀਆਂ ਆ। ਪਹਿਲਾਂ ਤੋਂ ਵੀ ਪੰਚਾਇਤ ਕਰਦੀ ਆ ਰਹੀ ਆ। ਬਾਕੀ ਜੋ ਵੀ ਹੋਊਗਾ ਸਰਪੰਚ ਸਾਹਿਬ ਕਰ ਦੇਣਗੇ।
ਹੂੰ ਹੂੰ
ਜਿੱਦਾਂ ਕੋਈ ਛੱਪੜ ਦੀ ਗੱਲ ਨਹੀਂ ਦੱਸੀ ਆ, ਉੱਥੇ ਪਾਰਕ ਬਣਾਉਣ ਦੀ, ਮੁੰਡਿਆਂ ਨੂੰ ਕੋਈ ਨਸ਼ੇ ਰਹਿਤ ਕਰਾਉਣ ਦੀ, ਜਿੰਮ ਵਗੈਰਾ ਉਪਲਬਧ ਕਰਨ ਦੀ, ਇਹ ਸਾਰੀਆਂ ਸਹੂਲਤਾਂ ਉਹ ਕਰਨਗੇ ਕੋਈ।
ਠੀਕ ਹੈ। ਹੂੰ। ਇਹ ਤੁਹਾਡੇ ਹਿਸਾਬ ਦੇ ਨਾਲ ਜਿਵੇਂ ਕਿ ਸਕੂਲਾਂ ਦੇ ਵਿੱਚ ਸਟਾਫ ਦੀ ਕਮੀ ਹੁੰਦੀ ਹੈ, ਡਿਸਪੈਂਸਰੀ ਵਗੈਰਾ ਦੇ ਵਿੱਚ ਵੀ ਸਟਾਫ ਦੀ ਕਮੀ ਹੁੰਦੀ ਹੈ, ਕੋਈ ਇਸ ਤਰ੍ਹਾਂ ਦੀ ਕੋਈ ਸਮੱਸਿਆ ਸਾਡੇ ਪਿੰਡ ਨੂੰ ਹੈ?
ਨਹੀਂ ਜੀ, ਸਾਡੇ ਪਿੰਡ ਨੂੰ ਹੈਗੀ, ਪੂਰਾ ਹੀ ਸਟਾਫ।
ਪੂਰਾ ਸਟਾਫ ਹੈ ਤਕਰੀਬਨ ਤਕਰੀਬਨ। ਚਲੋ, ਸੋਮਨਾਥ ਜੀ ਨਾਲ ਗੱਲ ਕੀਤੀ ਹੈ ਔਰ ਹੋਰ ਵੀ ਇੱਥੇ ਨੌਜਵਾਨ ਬਹੁਤ ਖੜੇ ਨੇ, ਇਹ ਗੱਲ ਕਰਦੇ ਆ ਕਿਸੇ ਹੋਰ ਨੌਜਵਾਨ ਨਾਲ।
ਤੇ ਜੈ ਭੀਮ, ਜੈ ਭਾਰਤ।
ਜੈ ਭੀਮ ਸਰ।
ਕੀ ਨਾਮ ਹੈ ਵੀਰੇ?
ਆਕਾਸ਼ ਜੀ।
ਆਕਾਸ਼ ਜੀ, ਸਰਪੰਚ ਸਾਹਿਬ ਨੌਜਵਾਨ ਨੇ, ਤੁਸੀਂ ਵੀ ਨੌਜਵਾਨ ਹੋ, ਕੀ ਮੰਗ ਕਰਦੇ ਹੋ, ਕੀ ਸੋਚ ਕੇ ਤੁਸੀਂ ਉਹਨਾਂ ਨੂੰ ਵੋਟ ਪਾਈ ਹੈ ਕਿ ਜਿਹੜਾ ਉਹਨਾਂ ਨੂੰ ਤੁਸੀਂ ਅੱਗੇ ਲੈ ਕੇ ਆਏ ਹੋ, ਕੀ ਸੋਚਦੇ ਹੋ ਕਿ ਕੀ ਆਸ ਰੱਖਦੇ ਹੋ ਤੁਸੀਂ?
ਅਸੀਂ ਸਰ ਇਹੀ ਆਸ ਰੱਖਦੇ ਹਾਂ ਕਿ ਹਾਂ ਕਿ ਵਧੀਆ ਕਰਨਗੇ। ਸਾਡੇ ਪਹਿਲਾਂ ਵੀ ਸਰਪੰਚ ਰਹੇ ਆ ਸਰ, ਵਧੀਆ ਯਾਨੀ ਕਿ ਜਿੰਮ ਜੁੰਮ ਦਾ ਕੀਤਾ ਅਤੇ ਅਸੀਂ ਇਹੀ ਆਸ ਰੱਖਦੇ ਹਾਂ ਕਿ ਸਾਨੂੰ ਵਧੀਆ ਯਾਨੀ ਕਿ ਜਿੰਮ ਜੁੰਮ ਦੇ ਮਿਲੇ ਸਮਾਨ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਜਿਵੇਂ ਕਿਸੇ ਤੁਹਾਡੀ ਖੇਡਾਂ ਦੇ ਲਈ ਗਰਾਊਂਡ ਦੀ ਕੋਈ ਇਸ ਦੀ ਕੋਈ ਹੋਰ ਵੀ ਮੰਗ ਹੈ ਹੀ ਹੈ, ਕਿਉਂਕਿ ਤੁਹਾਡੇ ਪਿੰਡ 'ਚ ਪਹਿਲਾਂ ਤੋਂ ਗਰਾਊਂਡ ਹੈ, ਲੇਕਿਨ ਕੋਈ ਉਹਦੇ ਲਈ?
ਲਗਭਗ ਸਾਨੂੰ ਜੀ ਸਾਰਾ ਕੁਛ ਮਿਲ ਜਾਂਦਾ ਵਾ ਅਤੇ ਯਾਨੀ ਕਿ ਕ੍ਰਿਕਟ ਕਰੁਕਟ ਜਿਹੜੇ ਖੇਡਦੇ ਆ ਉਹਨਾਂ ਨੂੰ ਵੀ ਸਮਾਨ ਮਿਲ ਜਾਂਦਾ ਵਾ।
ਠੀਕ ਹੈ।
ਲਗਭਗ ਯਾਨੀ ਸਾਰਾ ਕੁਛ ਮਿਲ ਜਾਂਦਾ ਅਤੇ ਗਰਾਊਂਡ ਯਾਨੀ ਗਰਾਊਂਡ ਵੀ ਹੈਗੀ ਆ ਖੇਡਣ ਨੂੰ, ਯਾਨੀ ਗਰਾਊਂਡ ਦੀ ਵੀ ਨਹੀਂ ਕੋਈ ਕਮੀ ਹੈਗੀ, ਗਰਾਊਂਡ ਵੀ ਹੈਗੀ ਆ।
ਇਹ ਸੀ ਪਿੰਡ ਖੋਥੜਾਂ ਦੇ ਨੌਜਵਾਨ ਸਰਪੰਚ ਅਸ਼ੋਕ ਕੁਮਾਰ ਜੀ, ਜਿਹਨਾਂ ਨਾਲ ਗੱਲ ਕੀਤੀ ਔਰ ਉਹਨਾਂ ਦੇ ਨਾਲ ਹੀ ਪਿੰਡ ਵਾਸੀਆਂ ਨਾਲ ਵੀ ਆਪਾਂ ਗੱਲ ਕੀਤੀ ਹੈ। ਗੱਲ ਕਰਕੇ ਬਹੁਤ ਚੰਗਾ ਲੱਗਿਆ। ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਦੇ ਵੱਲੋਂ ਦੰਗਲ ਪੰਚਾਇਤੀ ਚੋਣਾਂ ਦਾ ਜੋ ਇਹ ਪ੍ਰੋਗਰਾਮ ਹੈ, ਉਹਦੇ ਵਿੱਚ ਅਸੀਂ ਅੱਜ ਜਿਹੜੀ ਗੱਲਬਾਤ ਕੀਤੀ ਹੈ, ਉਹ ਆਪ ਜੀ ਨੂੰ ਕਿਵੇਂ ਦੀ ਲੱਗੀ ਹੈ, ਉਹ ਇਨਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ। ਮੈਂ KS ਨੂਰ, ਬੇਗਮਪੁਰਾ ਸ਼ਕਤੀ ਤੋਂ ਕੈਮਰਾਮੈਨ ਅਜੇ ਕੌਸ਼ਲ ਦੇ ਨਾਲ। ਜੈ ਭੀਮ, ਜੈ ਭਾਰਤ।